ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਅਨੰਦ ਇੱਕ ਵਿਕਲਪ ਨਹੀਂ, ਹੁਕਮ ਹੈ। ਫਿਲਿੱਪੀਆਂ ਅਧਿਆਇ ਚਾਰ ਉਹਦੀ ਚਾਰ ਐਤ, ਪ੍ਰਭੂ ਵਿੱਚ ਸਦਾ ਆਨੰਦ ਕਰੋ, ਫੇਰ ਕਹਿੰਦਾ ਹਾਂ, ਆਨੰਦ ਕਰੋ ਮੇਰੇ ਪਿਆਰਿਓ। ਜਦੋਂ ਅਸੀਂ ਬਾਈਬਲ ਵਿੱਚ ਪ੍ਰੇਰਿਤ ਪੌਲੁਸ ਬਾਰੇ ਪੜ੍ਹਦੇ ਹਾਂ ਤਾਂ ਲਿਖਿਆ ਹੈ, ਪ੍ਰਭੂ ਵਿੱਚ ਹਮੇਸ਼ਾ ਖੁਸ਼ ਰਹੋ। ਹਮੇਸ਼ਾ ਖੁਸ਼ ਰਹਿਣ ਦਾ ਮਤਲਬ ਇਹ ਨਹੀਂ ਹੈ ਕਿ ਜਦੋਂ ਤੁਸੀਂ ਠੀਕ ਹੋ ਜਾਂਦੇ ਹੋ ਤਾਂ ਤੁਸੀਂ ਖੁਸ਼ ਹੋ, ਕਿਉਂਕਿ ਤੁਹਾਨੂੰ ਅੱਜ ਇੱਕ ਬਰਕਤ ਮਿਲੀ ਹੈ। ਜੇਕਰ ਤੁਹਾਨੂੰ ਕੱਲ੍ਹ ਬਰਕਤ ਨਹੀਂ ਮਿਲਦੀ ਤਾਂ ਤੁਸੀਂ ਕੀ ਕਰੋਗੇ? ਜੇਕਰ ਤੁਸੀਂ ਬਰਕਤ ਜਾਂ ਚੰਗਿਆਈ ਨਾ ਮਿਲਣ ਤੇ ਵੀ ਖੁਸ਼ ਨਹੀਂ ਰਹਿੰਦੇ ਤਾਂ ਤੁਸੀਂ ਆਪਣੇ ਜੀਵਨ ਵਿੱਚ ਦੁਖੀ ਰਹੋਗੇ। ਪਿਆਰਿਓ, ਤੁਹਾਡੀ ਖੁਸ਼ੀ ਕਦੇ ਵੀ ਹਾਲਾਤਾਂ ਦੇ ਅਨੁਸਾਰ ਨਹੀਂ ਹੋਣੀ ਚਾਹੀਦੀ, ਪਰ ਤੁਹਾਨੂੰ ਖੁਸ਼ ਹੋਣਾ ਚਾਹੀਦਾ ਹੈ ਕਿ ਤੁਸੀਂ ਸਵਰਗ ਜਾ ਰਹੇ ਹੋ। ਤੁਸੀਂ ਯਿਸੂ ਮਸੀਹ ਨੂੰ ਜਾਣ ਲਿਆ ਹੈ, ਤੁਸੀਂ ਵਚਨ ਨੂੰ ਜਾਣ ਲਿਆ ਹੈ ਅਤੇ ਤੁਸੀਂ ਮੁਕਤੀ ਦੇ ਰਾਹ ਉੱਤੇ ਚੱਲ ਪਏ ਹੋ। ਕਿਉਂਕਿ ਸ਼ੈਤਾਨ ਇਹ ਦੇਖਦਾ ਹੈ, ਜੇਕਰ ਤੁਸੀਂ ਪੈਸੇ ਨੂੰ ਜ਼ਿਆਦਾ ਪਿਆਰ ਕਰਦੇ ਹੋ, ਆਪਣੇ ਪਰਿਵਾਰ ਨੂੰ ਪਰਮੇਸ਼ਰ ਨਾਲੋਂ ਜ਼ਿਆਦਾ ਪਿਆਰ ਕਰਦੇ ਹੋ, ਤਾਂ ਉਹ ਤੁਹਾਡੇ ਪੈਸੇ, ਤੁਹਾਡੇ ਪਰਿਵਾਰ ਉੱਤੇ ਹਮਲਾ ਕਰਦਾ ਹੈ। ਪਰ ਜੇਕਰ ਤੁਹਾਡੀ ਖੁਸ਼ੀ ਦਾ ਕਾਰਨ ਪਰਮੇਸ਼ਰ ਦਾ ਵਚਨ ਹੈ ਅਤੇ ਤੁਸੀਂ ਜਾਣਦੇ ਹੋ ਕਿ ਤੁਸੀਂ ਸਵਰਗ ਜਾ ਰਹੇ ਹੋ, ਇਸ ਲਈ ਤੁਸੀਂ ਕਿਸੇ ਵੀ ਚੀਜ਼ ਦੀ ਚਿੰਤਾ ਨਹੀਂ ਕਰਦੇ ਅਤੇ ਹਰ ਰੋਜ਼ ਹਰ ਸਮੇਂ ਖੁਸ਼ ਰਹਿੰਦੇ ਹੋ, ਤਾਂ ਸ਼ੈਤਾਨ ਕਦੇ ਵੀ ਤੁਹਾਡੇ ਉੱਤੇ ਹਮਲਾ ਨਹੀਂ ਕਰ ਸਕੇਗਾ। ਜਦੋਂ ਇਬਰਾਨੀਆਂ ਅੱਠ ਅਧਿਆਇ ਨੂੰ ਪੜ੍ਹਦੇ ਹਾਂ ਤਾਂ ਉਸ ਵਿੱਚ ਲਿਖਿਆ ਹੈ, ਕਿਉਂਕਿ ਤੁਹਾਨੂੰ ਗੁਲਾਮੀ ਦਾ ਆਤਮਾ ਨਹੀਂ ਮਿਲਿਆ ਕਿ ਤੁਸੀਂ ਡਰੋ, ਸਗੋਂ ਤੁਹਾਨੂੰ ਪੁੱਤਰ ਵਜੋਂ ਗੋਦ ਲਿਆ ਗਿਆ ਹੈ, ਜਿਸ ਦੁਆਰਾ ਅਸੀਂ ਅੱਬਾ ਪਿਤਾ ਪੁਕਾਰਦੇ ਹਾਂ ਅਤੇ ਆਤਮਾ ਆਪ ਹੀ ਸਾਡੀ ਆਤਮਾ ਦੇ ਨਾਲ ਗਵਾਹੀ ਦਿੰਦਾ ਹੈ ਕਿ ਅਸੀਂ ਪਰਮੇਸ਼ਰ ਦੇ ਬੱਚੇ ਹਾਂ ਅਤੇ ਵਾਰਿਸ ਵੀ ਹਾਂ। ਪਰਮੇਸ਼ਰ ਨੇ ਤੁਹਾਨੂੰ ਦੁੱਖ, ਬਿਮਾਰੀਆਂ, ਕਰਜ਼ੇ ਦੇ ਬੰਧਨ ਵਿੱਚ ਰਹਿਣ ਲਈ ਨਹੀਂ ਚੁਣਿਆ। ਵਚਨ ਕਹਿੰਦਾ ਹੈ, ਸਾਰੀਆਂ ਚੀਜ਼ਾਂ ਪ੍ਰਭੂ ਵਿੱਚ ਭਲਾਈ ਨੂੰ ਪੈਦਾ ਕਰਦੀਆਂ ਹਨ। ਭਾਵ ਇਹ ਨਹੀਂ ਹੈ ਕਿ ਦੁੱਖ ਨਹੀਂ ਆਵੇਗਾ, ਪਰ ਤੁਹਾਨੂੰ ਗੋਦ ਲਿਆ ਗਿਆ ਹੈ। ਜੇਕਰ ਤੁਸੀਂ ਪ੍ਰਾਰਥਨਾ ਕਰਦੇ ਹੋ ਤਾਂ ਪਰਮੇਸ਼ਰ ਤੁਹਾਨੂੰ ਦੁੱਖਾਂ ਤੋਂ ਬਾਹਰ ਕੱਢੇਗਾ, ਕਿਉਂਕਿ ਪਰਮੇਸ਼ਰ ਕਹਿੰਦਾ ਹੈ, ਮੇਰਾ ਅਨੁਗ੍ਰਹਿ ਤੁਹਾਡੇ ਲਈ ਬਹੁਤ ਹੈ। ਅਰਥਾਤ ਪਰਮੇਸ਼ਵਰ ਨੇ ਤੁਹਾਨੂੰ ਉਦਾਸ ਰਹਿਣ ਲਈ ਨਹੀਂ ਚੁਣਿਆ, ਬਲਕਿ ਉਸਨੇ ਤੁਹਾਨੂੰ ਹਰ ਸਥਿਤੀ ਵਿੱਚ ਖੁਸ਼ ਰਹਿਣ ਲਈ ਚੁਣਿਆ ਹੈ। ਮੇਰੇ ਪਿਆਰਿਓ, ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਜੀਵਨ ਵਿੱਚ ਦੁੱਖ ਝੱਲੇ, ਉਹਨਾਂ ਨੂੰ ਸਤਾਇਆ ਗਿਆ, ਕੋਰੜੇ ਮਾਰੇ ਗਏ। ਵਚਨ ਕਹਿੰਦਾ ਹੈ ਕਿ ਉਸ ਨੂੰ ਲੋਕਾਂ ਦੁਆਰਾ ਤੁੱਛ ਸਮਝਿਆ ਗਿਆ। ਬਾਈਬਲ ਵਿੱਚ ਇਹ ਨਹੀਂ ਲਿਖਿਆ ਕਿ ਅੱਤਿਆਚਾਰ ਦੇ ਕਾਰਨ ਯੀਸ਼ੂ ਮਸੀਹ ਰੋਂਦੇ ਅਤੇ ਸ਼ਿਕਾਇਤ ਕਰਦੇ ਸਨ।
ਪਰ ਇਹ ਲਿਖਿਆ ਹੈ ਕਿ ਯੀਸ਼ੂ ਮਸੀਹ ਹੰਝੂਆਂ ਨਾਲ ਪਿਤਾ ਅੱਗੇ ਪ੍ਰਾਰਥਨਾ ਕਰਦਾ ਸੀ। ਯੀਸ਼ੂ ਮਸੀਹ ਹਰ ਚਮਤਕਾਰ, ਮਹਾਨ ਕੰਮਾਂ ਤੋਂ ਪਹਿਲਾਂ ਧੰਨਵਾਦ ਕਰਦਾ ਸੀ। ਇਸੇ ਤਰ੍ਹਾਂ ਜਦੋਂ ਤੁਸੀਂ ਹਰ ਸਥਿਤੀ ਵਿੱਚ ਖੁਸ਼ ਰਹੋਗੇ ਅਤੇ ਹਮੇਸ਼ਾ ਪਰਮੇਸ਼ਰ ਦੇ ਸ਼ੁਕਰਗੁਜ਼ਾਰ ਰਹੋਗੇ, ਤਾਂ ਪਰਮੇਸ਼ਰ ਤੁਹਾਨੂੰ ਬੁਰੀਆਂ ਸਥਿਤੀਆਂ ਤੋਂ ਬਾਹਰ ਕੱਢੇਗਾ ਅਤੇ ਤੁਹਾਡੇ ਜੀਵਨ ਵਿੱਚ ਮਹਾਨ ਕੰਮ ਕਰੇਗਾ। ਆਮੇਨ। ਆਓ ਅਸੀਂ ਮਿਲ ਕੇ ਅੰਗੀਕਾਰ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਅੰਗੀਕਾਰ ਕਰਦਾ ਹਾਂ ਕਿ ਮੈਂ ਹਰ ਸਥਿਤੀ ਵਿੱਚ ਖੁਸ਼ ਰਹਾਂਗਾ ਅਤੇ ਹਮੇਸ਼ਾ ਤੁਹਾਡਾ ਧੰਨਵਾਦ ਕਰਾਂਗਾ। ਤੁਸੀਂ ਮੈਨੂੰ ਅਨੁਗ੍ਰਹਿ ਦਿਓ, ਪ੍ਰਭੂ ਯੀਸ਼ੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।